ਮਿੱਠਾ ਖੱਟਾ ਮਿੱਠਾ ਅਚਾਰ। ਇਹ ਹੈਗੇ ਕਿਲੋ ਨਿੰਬੂ। ਨਿੰਬੂ ਆਪਾਂ ਨੇ ਧੋ ਕੇ ਸੁਕਾ ਲਏ ਤੇ ਕੱਟ ਲਏ। ਹੁਣ ਆਪਾਂ ਬਣਾਵਾਂਗੇ ਇਹਦਾ ਖੱਟਾ ਮਿੱਠਾ ਅਚਾਰ। ਵਿੱਚ ਪਾਵਾਂਗੇ ਇਹਦੇ ਸੈਂਧਾ ਨਮਕ ਦੋ ਤੋਂ ਤਿੰਨ ਚਮਚੇ, ਮਤਲਬ ਕੜਛੀ, ਇੱਕ ਕੌਲੀ ਚੀਨੀ ਦੀ, ਇੱਕ ਚਮਚ ਹਲਦੀ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਲਰ ਵਾਸਤੇ ਕਸ਼ਮੀਰੀ ਲਾਲ ਮਿਰਚ। ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ ਅਚਾਰ ਦਾ, ਤੇ ਦੇਖ ਕੇ ਹੀ ਭੁੱਖ ਲੱਗਿਆ ਆਉਂਦੀ ਆ, ਖਾਣ ਨੂੰ ਦਿਲ ਕਰਦਾ।